ਫਰਵਰੀ ਦਾ ਦਿਨ ਹੈ ਔਰ 19 ਫਰਵਰੀ ਦਾ ਦਿਨ ਖਾਸ ਤੌਰ ਤੇ 8 ਤਰੀਕ ਨੂੰ ਜਿਨ੍ਹਾਂ ਦੀ ਕਿਸਮਤ ਚਮਕੀ ਸੀ, ਉਹਨਾਂ ਦੇ ਵਿੱਚੋਂ ਕਿਸੇ ਇੱਕ ਦੀ ਕਿਸਮਤ 19 ਨੂੰ ਵੀ ਹੋਰ ਚਮਕਦੀ ਹੋਈ ਨਜ਼ਰ ਆ ਸਕਦੀ ਹੈ। 8 ਤਰੀਕ ਨੂੰ ਦਿੱਲੀ ਚੋਣਾਂ ਦੇ ਨਤੀਜੇ ਆਏ ਸੀ ਔਰ ਦਿੱਲੀ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਇਹ ਸਵਾਲ ਬਰਕਰਾਰ ਹੈ ਕਿ ਦਿੱਲੀ ਦੇ ਵਿੱਚ ਬੀਜੇਪੀ ਆਪਣਾ ਵਿਧਾਇਕ ਦਲ ਦਾ ਆਗੂ ਚੁਣੇਗੀ ਕਿਸ ਨੂੰ। ਤਾਂ 19 ਫਰਵਰੀ ਦਾ ਦਿਨ ਹੈ ਤੇ ਅੱਜ ਤੈਅ ਹੋ ਸਕਦਾ ਹੈ ਕਿ ਕਿਸ ਦੇ ਨਾਮ ਦੇ ਉੱਤੇ ਮੋਹਰ ਲੱਗਦੀ ਹੈ ਤੇ 8 ਜਿਨ੍ਹਾਂ ਦੇ ਕਿਸਮਤ ਦੇ ਵਿੱਚ ਬਦਲਾਅ ਲੈ ਕੇ ਆਈ ਹੈ ਤੇ 19 ਕਿ ਉਹ ਬਦਲਾਅ ਨੂੰ ਸਭ ਤੋਂ ਵੱਡੀ ਕੁਰਸੀ ਤੱਕ ਪਹੁੰਚਾ ਦੇਵੇਗੀ। ਖੈਰ, ਪੰਜਾਬ ਦਾ ਵੀ ਅਸੀਂ ਰੁਖ ਕਰਾਂਗੇ, ਪਰ ਸ਼ੁਰੂਆਤ ਅੱਜ ਸਵੇਰ ਦੀ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਗੱਲ ਦਿੱਲੀ ਦੀ ਕਰਾਂਗੇ। ਅੱਜ ਦਿੱਲੀ ਦੇ CM ਦਾ ਐਲਾਨ ਹੋਣਾ ਹੈ, ਦਿੱਲੀ ਦੇ ਨਵੇਂ CM ਦੇ ਨਾਮ ਦਾ ਐਲਾਨ ਹੋਣਾ ਹੈ। ਬੀਜੇਪੀ ਵਿਧਾਇਕ ਦਲ ਦੀ ਬੈਠਕ ਹੈ ਜਿਸ ਦੇ ਵਿੱਚ ਮੋਹਰ ਲੱਗੇਗੀ ਔਰ ਕਾਬਲੇ ਗੌਰ ਹੈ ਕਿ 20 ਤਰੀਕ ਦਾ ਪਹਿਲਾਂ ਹੀ ਦਿਨ ਮੁਕੱਰਰ ਕੀਤਾ ਗਿਆ ਜਦੋਂ ਰਾਮਲੀਲਾ ਮੈਦਾਨ ਦੇ ਵਿੱਚ ਸਹੁੰ ਚੁੱਕ ਸਮਾਗਮ ਦਿੱਲੀ ਦੇ ਮੁੱਖ ਮੰਤਰੀ ਦਾ ਹੋਵੇਗਾ। ਕੱਲ ਦੇ ਸਹੁੰ ਚੁੱਕ ਸਮਾਗਮ ਨੂੰ ਇਤਿਹਾਸਕ ਬਣਾਉਣ ਦੀਆਂ ਤਿਆਰੀਆਂ ਵੀ ਕੀਤੀਆਂ ਜਾ ਰਹੀਆਂ ਨੇ। 1 ਲੱਖ ਲੋਕਾਂ ਨੂੰ ਬੁਲਾਉਣ ਦੀ ਤਿਆਰੀ ਹੈ। ਕਈ ਸੂਬਿਆਂ ਦੇ ਮੁੱਖ ਮੰਤਰੀ ਵੀ ਸ਼ਾਮਿਲ ਹੋਣਗੇ। ਝੁੱਗੀ ਝੋਪੜੀ ਵਾਲਿਆਂ ਨੂੰ ਵੀ ਸੱਦਾ ਦਿੱਤਾ ਜਾਏਗਾ। ਸਹੁੰ ਚੁੱਕ ਸਮਾਗਮ ਦੇ ਵਿੱਚ ਧਰਮ ਗੁਰੂ ਵੀ ਸ਼ਾਮਿਲ ਹੋਣਗੇ ਔਰ ਬੀਜੇਪੀ ਸ਼ਾਸਤ ਕਈ ਸੂਬਿਆਂ ਦੇ ਮੁੱਖ ਮੰਤਰੀ ਵੀ ਸ਼ਾਮਿਲ ਹੋਣਗੇ ਦਿੱਲੀ ਦੇ ਇਸ ਚੋਣ ਦੰਗਲ ਦੇ ਵਿੱਚ। ਖੈਰ, ਚੋਣ ਦੰਗਲ ਅਜਿਹਾ ਜਿੱਥੇ ਬੀਜੇਪੀ ਨੇ ਜ਼ਬਰਦਸਤ 27 ਸਾਲ ਬਾਅਦ ਵਾਪਸੀ ਕੀਤੀ ਹੈ। ਮੁੱਖ ਮੰਤਰੀ ਹੁਣ ਬੀਜੇਪੀ ਦਾ ਹੋਏਗਾ। ਕਾਬਲੇ ਗੌਰ 48 ਸੀਟਾਂ 70 ਦੇ ਵਿੱਚੋਂ ਬੀਜੇਪੀ ਜਿੱਤਣ ਦੇ ਵਿੱਚ ਕਾਮਯਾਬ ਰਹੀ ਹੈ। ਬਹੁਤ ਸਾਰੇ ਨਾਮ ਚਰਚਾ ਦੇ ਵਿੱਚ ਨੇ। ਪ੍ਰਵੇਸ਼ ਵਰਮਾ ਦਾ ਨਾਮ ਚਰਚਾ ਦੇ ਵਿੱਚ ਹੈ, ਜਿਨ੍ਹਾਂ ਨੇ arvind kejriwal ਨੂੰ ਹਰਾ ਦਿੱਤਾ। ਮਨਜਿੰਦਰ ਸਿੰਘ ਸਿਰਸਾ ਦਾ ਨਾਮ ਖੂਬ ਚਰਚਾ ਦੇ ਵਿੱਚ ਹੈ। ਜਿਹੜੇ ਮਹਿਲਾ ਆਗੂ ਹੈਗੇ ਨੇ, ਜਿਹੜੇ ਵਿਧਾਇਕ ਬਣੇ ਨੇ, ਰੇਖਾ ਗੁਪਤਾ, ਉਹਨਾਂ ਦਾ ਨਾਮ ਬਹੁਤ ਚਰਚਾ ਦੇ ਵਿੱਚ ਹੈ ਕਿ ਉਹਨਾਂ ਦੇ ਨਾਮ ਦੇ ਉੱਤੇ ਵੀ ਮੋਹਰ ਲੱਗ ਸਕਦੀ ਹੈ। ਔਰ ਇਸ ਦੇ ਨਾਲ ਨਾਲ ਹੋਰ ਵੀ ਕਈ ਨਾਮ ਨੇ। ਔਰ ਇਨਫੈਕਟ ਬੀਜੇਪੀ, ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਸਰਪ੍ਰਾਈਜ਼ ਦੇਣ ਦੇ ਲਈ ਵੀ ਪਿਛਲੇ ਟਾਈਮ ਦੇ ਵਿੱਚ ਬੀਜੇਪੀ ਨੂੰ ਦੇਖਿਆ ਗਿਆ, ਜਿਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਨੇ ਮੱਧ ਪ੍ਰਦੇਸ਼ ਦੇ ਵਿੱਚ ਮੁੱਖ ਮੰਤਰੀ ਦਿੱਤੇ ਮੋਹਨ ਯਾਦਵ ਨੂੰ, ਜਾਂ ਫਿਰ ਰਾਜਸਥਾਨ ਦੇ ਵਿੱਚ ਭਜਨ ਲਾਲ ਸ਼ਰਮਾ ਨੂੰ ਮੁੱਖ ਮੰਤਰੀ ਬਣਾਇਆ ਗਿਆ। ਇਹ ਅਜਿਹੇ ਚਿਹਰੇ ਸੀ ਜਿਨ੍ਹਾਂ ਦੇ ਉੱਤੇ ਬਹੁਤ ਸਾਰੀ ਚਰਚਾ ਨਹੀਂ ਹੋ ਰਹੀ ਸੀ, ਬਾਵਜੂਦ ਇਸ ਦੇ ਮੁੱਖ ਮੰਤਰੀ ਦੇ ਅਹੁਦੇ ਦੇ ਉੱਤੇ ਉਹਨਾਂ ਨੂੰ ਬਿਠਾਇਆ ਗਿਆ। ਖੈਰ, ਅੱਜ ਦਿੱਲੀ ਦੇ ਵਿੱਚ ਕੌਣ ਮੁੱਖ ਮੰਤਰੀ ਬਣਦਾ ਹੈ, ਕਿਸ ਦੇ ਨਾਮ ਦੇ ਉੱਤੇ ਮੋਹਰ ਲੱਗ ਜਾਂਦੀ ਹੈ, ਇਹ ਉਮੀਦ ਕੀਤੀ ਜਾ ਰਹੀ ਹੈ ਕਿ ਅੱਜ ਸਾਫ਼ ਹੋ ਜਾਏਗਾ। ਔਰ ਕਾਬਲੇ ਗੌਰ ਹੈ ਕਿ ਖੂਬ ਮੰਥਨ ਕਰਨਾ ਪਿਆ ਬੀਜੇਪੀ ਨੂੰ ਦਿੱਲੀ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਸਾਫ਼ ਕਰਨ ਦੇ ਲਈ। ਬਹੁਤ ਸਾਰੇ ਨਾਮਾਂ ਦੇ ਵਿੱਚ ਇੱਕ ਨਾਮ ਸਮ੍ਰਿਤੀ ਇਰਾਨੀ ਦਾ ਵੀ ਚੱਲ ਰਿਹਾ ਹੈ ਕਿ ਉਹਨਾਂ ਨੂੰ ਵੀ ਲਿਆਂਦਾ ਜਾ ਸਕਦਾ ਹੈ। ਖੈਰ, ਦੇਖਣਾ ਹੋਏਗਾ ਕਿ ਕੀ ਹੁੰਦਾ ਹੈ, ਪਰ ਉਮੀਦ ਕੀਤੀ ਜਾ ਰਹੀ ਹੈ ਕਿ ਅੱਜ ਨਾਮ ਫਾਈਨਲ ਹੋ ਸਕਦਾ ਹੈ। ਇੱਕ ਹੋਰ ਖਬਰ ਆ ਰਹੀ ਹੈ, ਉਸ ਦਾ ਰੁਖ ਕਰਦੇ ਹਾਂ। ਸਵੇਰ ਦਾ ਸਮਾਂ ਹੈ, ਪਰ ਕਈ ਖਬਰਾਂ ਤੁਹਾਡੇ ਤੱਕ ਪਹੁੰਚਾਉਣੀਆਂ ਬਹੁਤ ਜ਼ਰੂਰੀ ਵੀ ਹੁੰਦੀਆਂ ਨੇ। ਤੇ ਇੱਕ ਖਬਰ ਤੇ ਤਸਵੀਰਾਂ ਸਾਹਮਣੇ ਆਈਆਂ ਨੇ ਸਾਡੇ ਕੋਲ ਕੇਰਲ ਤੋਂ। ਕੇਰਲ ਦੇ ਵਿੱਚ ਇੱਕ ਫੁੱਟਬਾਲ ਮੈਚ ਸੀ ਤੇ ਮੈਚ ਤੋਂ ਪਹਿਲਾਂ ਇੱਕ ਹਾਦਸਾ ਹੋ ਗਿਆ। ਜਿਹੜਾ ਫੁੱਟਬਾਲ ਮੈਚ ਦੇ ਵਿੱਚ ਆਤਿਸ਼ਬਾਜ਼ੀ ਦੇ ਨਾਲ ਹਾਦਸਾ ਹੋਇਆ, ਦਰਸ਼ਕਾਂ ਦੇ ਉੱਤੇ ਡਿੱਗੇ ਨੇ ਆਤਿਸ਼ਬਾਜ਼ੀ ਤੋਂ ਨਿਕਲੇ ਪਟਾਕੇ।